Patiala ਦੇ ਨਵੇਂ ਬੱਸ ਸਟੈਂਡ ਤੇ ਤਿੰਨ ਗੋਲੀਆਂ ਚਲਾਈਆਂ ਗਈਆਂ ਨੇ। ਸੂਤਰਾਂ ਅਨੁਸਾਰ ਪੁਲਿਸ ਨੇ ਇੱਕ ਵਿਅਕਤੀ ਨੂੰ ਕਾਬੂ ਕੀਤਾ ਹੈ ਤੇ ਦੋ ਭੱਜਣ ਦੇ ਵਿੱਚ ਕਾਮਯਾਬ ਹੋਏ। ਸੂਤਰਾਂ ਦੇ ਵੱਲੋਂ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇੱਕ ਪਿਸਟਲ ਅਤੇ ਖੋਲ ਵੀ ਬਰਾਮਦ ਹੋਏ ਨੇ।
ਹੋਇਆ ਜੀ, ਉਹਨੂੰ 10-15 ਜਾਣੇ ਕੁੱਟਣ ਵਾਲੇ।
ਕੋਈ ਫਾਇਰ ਫੂਰ ਵੀ ਹੋਇਆ?
ਫਾਇਰ ਹੋਏ ਨੇ ਜੀ, 5-6 ਫਾਇਰ ਹੋਏ।
ਤੇ ਪੁਲਿਸ ਮੌਕੇ ਤੇ ਆਈ ਹੈ?
ਤੋਂ ਪੁਲਿਸ ਆ ਗਈ ਸੀ, ਅਸੀਂ ਇਤਲਾਹ ਕਰਤਾ ਸੀ।
ਇਹ ਲੜਾਈ ਕਿੱਥੇ ਕੁ ਹੋਈ ਹੈ ਜੀ ਅੰਦਰ, ਕਿਉਂਕਿ ਜਿੱਥੇ ਖੂਨ ਡੁੱਲਿਆ ਹੋਇਆ ਹੈ?
ਲੜਾਈ ਅੰਦਰ ਚਾਹ ਵਾਲੀ ਦੁਕਾਨ ਕੋਲੇ ਹੋਈ ਹੈ ਜੀ।
ਜੀ।
ਉੱਥੋਂ ਲੜਦੇ ਲੜਦੇ ਉੱਪਰ ਨੂੰ ਘੁੰਮ ਕੇ ਇੱਧਰ ਆਏ ਨੇ, ਇੱਥੇ ਆ ਕੇ ਉਹਨਾਂ ਨੇ ਫਾਇਰ ਕੀਤਾ।
ਅੰਦਰ ਵੀ ਕੋਈ ਸੀਸੀਟੀਵੀ ਲੱਗੇ ਪਏ ਤੇ ਬਾਹਰ ਸੀਸੀਟੀਵੀ ਲੱਗੇ ਹੋਏ ਆ ਜੀ?
ਸੀਸੀਟੀਵੀ ਸਾਰੇ ਬੱਸ ਸਟੈਂਡ 'ਤੇ।
ਤੇ ਕਿੰਨੇ ਕੁ ਬੰਦੇ ਸੀਗੇ ਟੋਟਲ ਜੇ ਗੱਲ ਕਰੀਏ?
10-15 ਮੁੰਡੇ ਹੋਣੇ ਜੀ। ਇੱਕ ਮੁੰਡੇ ਨੂੰ ਕੁੱਟਿਆ ਉਹਨਾਂ ਨੇ, ਪੰਚ ਪੁੰਚ ਮਾਰੇ ਨੇ, ਉਹਦਾ ਖੂਨ ਅੰਦਰ ਵੀ ਡੁੱਲਿਆ ਹੋਇਆ।
ਹੂੰ।
ਜਿਹੜੀ firing ਕਰੀ ਹੈ, ਹਵਾ 'ਚ ਕਰੀ ਹੈ ਕਿ ਉਹਨਾਂ ਨੇ ਮਾਰਨ ਦੀ ਕੋਸ਼ਿਸ਼?
ਹਵਾ 'ਚ ਜੀ, ਹਵਾ 'ਚ, ਹਵਾ 'ਚ।
ਹਵਾ 'ਚ।
ਤੇ ਪੁਲਿਸ ਮੁਲਾਜ਼ਮ ਮੌਕੇ ਤੇ ਆ ਗਏ ਸੀਗੇ?
ਪੁਲਿਸ ਮੁਲਾਜ਼ਮ ਮੌਕੇ ਤੇ ਆ ਗਏ।
ਕੋਈ ਉਹਨਾਂ ਚੋਂ ਫੜਿਆ ਵੀ ਗਿਆ ਮੁੰਡਾ?
ਇੱਕ ਮੁੰਡਾ ਫੜਿਆ ਗਿਆ, ਉਹ ਹੁਣ ਆਪੀ ਸਾਰਾ ਕੁਝ ਦੱਸੇਗਾ ਕਿ ਵੀ ਕੌਣ ਨੇ ਕੌਣ ਨਹੀਂ।
ਠੀਕ
ਕੋਈ ਗੱਡੀ ਵੀ ਰੱਖੀ ਸੀ ਉਹਨਾਂ ਨੇ ਪਾਰਕਿੰਗ ਵਗੈਰਾ ਤੇ ਕੁਝ?
ਨਹੀਂ, ਉਹ ਮੁੰਡੇ ਦੀ ਕਾਰ ਖੜੀ ਹੈ ਜੀ ਪਾਰਕਿੰਗ,
ਜਿਹੜਾ ਜ਼ਖਮੀ ਹੋਇਆ?
ਜਿਹੜਾ ਜ਼ਖਮੀ।
ਉਹ ਉਹਦੇ ਨਾਲ ਦਾ ਮੁੰਡਾ ਸੀ ਜਿਹੜਾ ਹੁਣ ਆ ਜੈਨ ਗੱਡੀ 'ਚ ਲੈ ਕੇ ਗਏ ਆ ਪੁਲਿਸ ਵਾਲੇ?
ਇਸ ਬਾਰੇ ਨੌਲੇਜ ਨਹੀਂ ਹੈਗੀ।
ਤੇ ਉਹ ਕੱਲਾ ਬੰਦਾ ਸੀ ਜਿਹਨੇ ਕੁੱਟਿਆ?
ਕੱਲਾ ਬੰਦਾ।
ਠੀਕ ਹੈ।
10-15 ਮੁੰਡਿਆਂ ਨੇ ਨਹੀਂ, ਹਲੇ ਕੁਝ ਨਹੀਂ ਦੇਖਿਆ।
ਕੀ ਸੀਸੀਟੀਵੀ ਫੁਟੇਜ ਵਗੈਰਾ ਕੁਝ ਆਈ ਜਾਂ ਨਹੀਂ?
ਉਹ ਐਸਐਚਓ ਸਾਹਿਬ ਆਉਣਗੇ ਜਾਂ ਪੁਲਿਸ ਵਾਲੇ ਆਉਣਗੇ, ਉਹ ਦੇਖਣਗੇ।
ਅਕਸਰ ਜਿਹੜਾ ਹੈਗਾ ਬੱਸ ਸਟੈਂਡ ਦੇ ਨੇੜੇ ਤੇੜੇ ਜਿਹੜਾ ਹੈਗਾ ਪੀਸੀਆਰ ਮੌਜੂਦ ਰਹਿੰਦੀ ਹੈਗੀ ਹੈ। ਇੰਨੀ ਘਟਨਾ ਅੰਜਾਮ ਦਿੱਤਾ, 5-10 ਮਿੰਟ ਤਾਂ ਲੱਗੇ ਹੋਣੇ ਇਸ ਚੀਜ਼ ਨੂੰ ਲੈ ਕੇ।
ਨਹੀਂ, ਸਾਹਮਣੇ ਉਹ ਬੱਸ ਸਟੈਂਡ ਦੇ ਗੇਟ ਤੇ ਖੜਦੀ ਹੈ ਜੀ ਪੀਸੀ।
ਇਹ ਅਜੇ ਇਨਵੈਸਟੀਗੇਸ਼ਨ ਦੇ ਅਧੀਨ ਹੈ ਜੀ। ਇਸ 'ਚ ਇੱਕ ਬਲਜਿੰਦਰ ਸਿੰਘ ਹੈ ਜੀ, ਉਹਦਾ ਨਾਮ ਦਾ ਲੜਕਾ ਜੀ, ਉਹਦੇ ਮਤਲਬ ਮਾਮੂਲੀ ਸੱਟ ਲੱਗੀ ਆ ਤੇ ਇਹ ਰਿਪੋਰਟ ਆਈ ਆ ਵੀ ਇੱਥੇ ਤਿੰਨ ਚਾਰ ਫਾਇਰ ਰਾਊਂਡ ਕੀਤੇ ਆ ਕਿਸੇ ਅਨਨੋਨ ਵਿਅਕਤੀ ਵੱਲੋਂ, ਜਿਹਦੇ ਕੈਮਰਿਆਂ ਨੂੰ ਖੰਗਾਲ ਕੇ ਤੇ ਇਹਦੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ।
ਸਰ, ਕਾਰਨ ਪਤਾ ਲੱਗਿਆ ਫਾਇਰ ਕਰਨ ਦਾ ਵੀ?
ਨਹੀਂ ਜੀ, ਹਜੇ ਮੁੱਢਲੀ ਇਨਵੈਸਟੀਗੇਸ਼ਨ ਆ ਜੀ, ਹਜੇ ਕੁਛ ਨਹੀਂ ਮਤਲਬ ਇਸ ਦੇ ਵਿੱਚ ਪਤਾ ਲੱਗ ਸਕਿਆ। ਜਦੋਂ ਪਤਾ ਲੱਗੂਗਾ ਤੁਹਾਨੂੰ ਦੱਸ
ਕੋਈ
ਕੀ ਕਰ ਲੋ ਯਾਰ।
ਦਿੱਤਾ ਜਾਊਗਾ।
ਜਾਨੀ ਨੁਕਸਾਨ ਹੋਇਆ ਕਿ
ਨਹੀਂ ਜੀ, ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਕਿੰਨੇ ਫਾਇਰ ਹੋਏ ਨੇ ਜੀ?
ਹਵਾਈ ਫਾਇਰ ਸੀਗੇ ਤੇ ਅਰਾਊਂਡ ਤਿੰਨ ਚਾਰ ਹੈਗੇ ਨੇ ਪ੍ਰੋਪਰ।
ਸਰ, ਦੋਨੋਂ ਜਿਹੜੀ ਗੁੱਟਾਂ ਦੇ ਵਿੱਚ ਇਹ ਝਗੜਾ ਹੋਇਆ ਜੀ, ਦੋ ਗੁੱਟਾਂ 'ਚ ਝਗੜਾ ਹੋਇਆ ਕੀ ਸਰ ਪੂਰਾ?
ਹਾਂਜੀ, ਇਹ ਮੁੱਢਲੀ ਉਸ ਤੋਂ ਫੁਟੇਜ ਵੇਖ ਕੇ ਇਹੀ ਲੱਗਦਾ ਵੀ ਦੋ ਗੁੱਟਾਂ ਦੇ ਵਿੱਚ ਝਗੜਾ ਹੋਇਆਗਾ, ਪਰ ਕਿਸੇ ਦਾ ਕੋਈ ਇਸ ਤਰੀਕੇ ਦਾ ਨੁਕਸਾਨ ਵਗੈਰਾ ਨਹੀਂ ਹੋਇਆ। ਹਾਂਜੀ।
ਜੀ, ਸੋ ਸੀਸੀਟੀਵੀ ਵਗੈਰਾ ਦੇ
ਹਾਂਜੀ, ਸੀਸੀਟੀਵੀ ਵਗੈਰਾ ਤੇ ਹੋਰ ਤਰੀਕੇ ਦੀ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਗਈ ਹੈ।
ਤੇ ਇੱਥੋਂ ਦੇ ਜਿਹੜਾ
ਮੌਕੇ ਤੇ ਫੜਿਆ ਗਿਆ ਕੋਈ ਵਿਅਕਤੀ?
ਹਾਂਜੀ, ਨਹੀਂ ਜੀ, ਇੱਕ ਜ਼ਖਮੀ ਹੈ ਜੀ, ਜਿਹਦੇ ਸਿਰ ਦੇ ਵਿੱਚ ਥੋੜ੍ਹੀ ਜਿਹੀ ਸੱਟ ਲੱਗੀ ਆ, ਉਹ ਮਤਲਬ ਹੈ
ਮੌਕੇ ਤੇ ਕੋਈ ਰਾਉਂਡ ਫੜਿਆ ਗਿਆ ਜੀ?
ਇਸ ਤੋਂ ਪਹਿਲਾਂ ਵੀ ਕਹਿੰਦੇ ਉੱਪਰਲੀ ਮੰਜ਼ਿਲ
ਨਾਰਮਲ।
ਜ਼ਖਮੀ ਦਾ ਕੀ ਨਾਮ ਸਰ?
ਤੇ ਵੀ ਕੋਈ ਲੜਾਈ ਝਗੜਾ ਹੋਇਆ, ਉਸ ਤੋਂ ਬਾਅਦ ਨੀਚੇ ਆਏ ਨੇ, ਕੋਈ ਇਦਾਂ ਦੀ ਸੀਸੀਟੀਵੀ?
ਨਹੀਂ, ਉੱਪਰਲੀ ਮੰਜ਼ਿਲ ਤੇ ਨਹੀਂ ਹੋਇਆ, ਅੰਦਰ ਹੀ ਹੋਇਆ ਸੀਗਾ। ਅੰਦਰ ਝਗੜਾ ਹੋਣ ਤੋਂ ਬਾਅਦ ਬਾਹਰ ਨੂੰ ਰਨ ਕਰਕੇ ਗਏ ਆ।
ਅੱਛਾ।
ਜੀ ਸਰ, ਜ਼ਖਮੀ ਦਾ ਨਾਮ ਕੀ ਹੈ ਜੀ?
ਨਹੀਂ, ਉਹਦਾ ਐਵੇਂ ਨਹੀਂ ਹੈਗਾ ਵੀ ਬਹੁਤ ਜ਼ਖਮੀ ਆ, ਤਾਂ ਥੋੜ੍ਹੀ ਜਿਹੀ ਸੱਟ ਲੱਗੀ। ਉਹਦਾ ਨਾਂ ਲਖਵਿੰਦਰ ਸਿੰਘ ਜੀ, ਮਾਨਸਾ ਦਾ ਰਹਿਣ ਵਾਲਾ ਹੈ, ਮਾਨਸਾ ਦਾ ਰਹਿਣ ਵਾਲਾ ਹੈ।
ਕਿੱਥੋਂ ਦਾ ਰਹਿਣਾ, ਲੋਕਲ ਹੈ ਕਿ ਬਾਹਰ ਦਾ ਜੀ?
ਸਰ, ਜਿਹੜੀ firing ਅੰਦਰ ਹੋਈ ਹੈ ਜਾਂ ਬਾਹਰ ਹੋਈ ਹੈ ਬੱਸ ਅੱਡੇ ਦੇ?
ਨਹੀਂ, firing ਬਾਹਰ ਹੋਈ ਹੈ ਜੀ, firing।
ਬਾਹਰ। ਠੀਕ ਹੈ ਸਰ।